ਆਹ ਦੇਖੋ ਦੋਸਤੋ, ਆਹ ਹੁੰਦੀ ਆ ਇਨਸਾਨੀਅਤ। ਇੱਕ ਬਿੱਲੀ ਦਾ ਬਲੂੰਗੜਾ ਜਿਹੜੀ ਆਪਣੀ ਫਲੱਸ ਆ, ਘਰਾਂ ਦੇ ਵਿੱਚ ਟੋਏ ਪੱਟੇ ਹੁੰਦੇ ਆ, ਖੂਹੀਆਂ, ਹੁਣ ਤਾਂ ਵੈਸੇ ਤਕਰੀਬਨ ਇਹ ਹੈ ਨਹੀਂ ਗੀਆਂ, ਬਹੁਤ ਘੱਟ ਹੈ। ਤੇ ਆਹ ਬਲੂੰਗੜਾ ਡਿੱਗ ਪਿਆ ਤੇ ਆਹ ਵੀਰ ਦੇਖ ਲਓ ਮਿਹਨਤ ਕਰ ਰਹੇ ਆ, ਲਮਕਾ ਕੇ ਰੱਸਾ ਤੇ ਬਲੂੰਗੜੇ ਨੂੰ ਇਹ ਕੱਢਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਹੁੰਦੀ ਆ ਇਨਸਾਨੀਅਤ। ਇਹ ਹਰੇਕ ਦਾ ਦਿਲ ਨਹੀਂ ਪੈਂਦਾ, ਕਿਉਂਕਿ ਜਾਨਵਰਾਂ ਪ੍ਰਤੀ ਵੀ ਮੋਹ ਚਾਹੀਦਾ ਬੰਦੇ ਨੂੰ। ਆਹ ਦੇਖੋ ਮਾਂ ਦੀ ਮਮਤਾ, ਮਾਂ ਵਿਚਾਰੀ ਬਿੱਲੀ ਦੇਖੋ ਆਪਦੇ ਬਲੂੰਗੜਾ ਨੂੰ ਵਿੱਚ ਡਿੱਗਿਆ ਦੇਖ ਕੇ ਪਾਸੇ ਸਾਈਡ ਤੇ ਸਹਿਮੀ ਬੈਠੀ ਹੈ। ਆਹ ਫਲੱਸ ਦੇ ਵਿੱਚ ਡਿੱਗਿਆ ਗਾ ਤੇ ਦੇਖੋ ਆਹ ਹੁੰਦੀ ਆ ਮਾਂ ਦੀ ਮਮਤਾ, ਕਿਵੇਂ ਵਿਚਾਰੀ ਤਰਸ ਰਹੀ ਹੈ ਉਹਨੂੰ ਦੇਖਣ ਲਈ। ਆਹ ਦੇਖੋ ਵੀਰ ਆਪਦੀ ਮਿਹਨਤ ਕਰੀ ਜਾਂਦੇ ਆ ਤੇ ਵੀਰਾਂ ਨੇ ਕੀ ਕੀਤਾ, ਆਹ ਦੇਖੋ ਰੱਸਾ ਲਮਕਾਇਆ ਤੇ ਇੱਕ ਕੱਪੜੇ ਦੀ ਸਹਾਇਤਾ ਨਾਲ ਇਹਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਆ। ਆਹ ਦੇਖੋ ਰੱਸੀ ਲਮਕਾਈ ਹੈ, ਸ਼ਾਇਦ ਉਹਦੀ ਕੋਈ ਉਹਦੇ ਵਿੱਚ ਉਸਨੂੰ ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੇ ਵਿੱਚ ਉਹਨੂੰ ਉਹਦੀ ਲੱਤ ਬਾਂਹ ਜਾਂ ਵਿੱਚ ਉਹਦੇ ਵਿੱਚ ਫਿੱਟ ਕਰਨਗੇ।
ਅੱਧਾ ਕੁ ਵੜਿਆ ਸੀ, ਮੈਂ ਖਿੱਚ ਲਿਆ, ਵਿੱਚ ਡਿੱਗ ਹੈ। ਨਾ ਨਾ, ਝੋਲੇ ਦੇ ਵਿੱਚ ਡਿੱਗ ਪਿਆ, ਅੱਧਾ ਕੁ ਵਿੱਚ ਵੜਿਆ ਸੀ, ਉਹ ਤਾਂ ਖਿੱਚ ਲਿਆ।
ਬਹੁਤ ਵਧੀਆ ਕੋਸ਼ਿਸ਼ ਹੈ ਬਾਈਆਂ ਦੀ।
ਹਾਂ ਦੇ ਤਾਂ
ਇਹ ਇਨਸਾਨੀਅਤ ਹੁੰਦੀ ਹੈ ਬਈ ਇਹ, ਕਿਉਂਕਿ ਉਹਦੇ 'ਚ ਵੀ ਜਾਨ ਆ ਇੱਕ, ਉਹ ਵੀ ਇੱਕ ਮਾਂ ਦਾ ਬੱਚਾ ਆ। ਵਿਆਹ ਹੱਥ 'ਚ ਆ ਗਿਆ ਜੀ।
ਆ ਕੱਢ ਲਿਆ।
ਆਹ ਦੇਖੋ ਛੋਟਾ ਜਿਹਾ ਸੀ ਬਿਲਕੁਲ, ਜਿਉਂਦਾ ਹੈਗਾ।
ਆ ਲੈ, ਤਕੜੇ ਰਹੇ।
ਬਹੁਤ ਵਧੀਆ ਉਪਰਾਲਾ ਤੇ ਬਾਈਆਂ ਦੀ ਮਿਹਨਤ ਰੰਗ ਲਿਆਈ ਬਈ। ਤੇ ਇਹੋ ਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ। ਵੀਡੀਓ ਵਧੀਆ ਲੱਗੀ ਅੱਗੇ ਨੂੰ ਅੱਗੇ ਸ਼ੇਅਰ ਕਰ ਦਿਓ। ਧੰਨਵਾਦ।